ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਤਿੰਨ ਮੱਝਾਂ ਤੇ ਇੱਕ ਗਾਂ। ਉਹਨਾਂ ਦੀ ਜਿਹੜੀ ਆਪਾਂ ਜਾਣਕਾਰੀ ਹੈ ਤੁਹਾਡੇ ਨਾਲ ਜ਼ਰੂਰ ਵਿਸਤਾਰ ਸਹਿਤ ਜਿਹੜੀ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ, ਆਪਾਂ ਵੀਰ ਤੋਂ ਉਹਨਾਂ ਦਾ ਨਾਮ, ਏਰੀਆ ਜ਼ਰੂਰ ਪੁੱਛ ਲੈਂਦੇ ਹਾਂ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਆਪਣਾ ਨਾਮ ਦੱਸੋ ਜ਼ਰੂਰ ਇੱਕ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਸਨ ਆਫ ਸਰਦਾਰ ਸੂਬਾ ਸਿੰਘ, ਪਿੰਡ ਵਾਰਸਲਾ ਜੱਟਾਂ ਜੀ ਤੇ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹ ਮੋਗਾ ਤੋਂ ਮਖੂ ਰੋਡ ਦੇ ਉੱਤੇ ਪਿੰਡ ਪੈ ਜਾਂਦਾ ਪੀਰ ਮੁਹੰਮਦ, ਤੇ ਉਹਦੇ ਨਜ਼ਦੀਕ ਆ ਜਾਂਦਾ ਵਾਰਸਲਾ ਜੱਟਾਂ।
ਠੀਕ ਹੈ ਜੀ। ਵਾਰਸਲਾ ਜੱਟਾਂ ਪਿੰਡ ਆ ਜੀ। ਠੀਕ ਹੈ ਜੀ। ਸੋ ਵੀਰ ਜੀ, ਜੇ ਆਪਾਂ ਇਸ ਪਹਿਲੀ ਮੱਝ ਦੀ ਗੱਲ ਕਰੀਏ ਤੇ ਇਸ ਬਾਰੇ ਸਾਨੂੰ ਦੱਸੋ ਵੀ ਇਹ ਕਿੰਨਵਾਂ ਸੂਆ ਇਸ ਵਾਰ ਸੂਈ ਹੈ ਜੀ?
ਇਹ ਇਸ ਵਾਰ ਚੌਥਾ ਸੂਆ ਸੂਈ ਹੋਈ ਹੈ ਜੀ।
ਠੀਕ ਆ ਜੀ।
ਮਗਰ ਇਸ ਦੇ ਕੱਟੀ ਆ ਗਈ Niliravi ਦੀ।
ਠੀਕ ਆ ਜੀ।
ਇੱਕ ਮਹੀਨਾ ਸੂਈ ਨੂੰ ਹੋ ਗਿਆ ਇਸ ਟਾਈਮ ਪੂਰਾ।
ਠੀਕ ਆ।
ਹਾਂਜੀ,
ਸੋ ਦੋਸਤੋ, ਇਹ ਪਹਿਲੀ ਮੱਝ ਦੀ ਆਪਾਂ ਤੁਹਾਡੇ ਨਾਲ ਡਿਟੇਲ ਸ਼ੇਅਰ ਕੀਤੀ ਹੈ ਵੀਰ ਨੇ ਵੀ ਇਹ ਚੌਥਾ ਸੂਆ ਇਸ ਟਾਈਮ ਜਿਹੜੀ ਸੂਈ ਹੈਗੀ ਆ, ਮਗਰ ਜਿਹੜੀ ਇਸ ਦੇ ਕੱਟੀ ਹੈਗੀ ਆ, ਕਾਫ ਤੁਸੀਂ ਕੱਟੀ ਵੇਖ ਸਕਦੇ ਹੋ, ਮਗਰ Niliravi ਦੇ ਵਿੱਚ ਪਿਓਰ ਇਹ ਕੱਟੀ ਹੈਗੀ ਹੈ ਦੋਸਤੋ। ਬਾਕੀ ਜਿਹੜੀ ਮੱਝ ਏ, ਇਹ ਢਾਕ ਤਲਵਾਰੀ ਹੈਗੀ ਆ, ਇੱਕ ਕੁੰਡਾ ਸਿੰਗ, ਇੱਕ ਢੇਲਾ ਹੈਗਾ ਸਿੰਗ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਵੀਰ ਜੀ, ਜਿਹੜਾ ਦੁੱਧ ਏ ਇਹਦਾ ਪਰ ਡੇ ਦਾ ਦੁੱਧ ਆ, ਪੂਰੇ ਦਿਨ ਦਾ ਕਿੰਨਾ ਦੁੱਧ ਆ ਜੀ?
ਦੁੱਧ ਇਸ ਟਾਈਮ ਨੌ ਕਿਲੋ ਪੱਕਾ ਹੈਗਾ ਜੀ। ਦੁੱਧ ਤਾਂ ਜ਼ਿਆਦਾ ਹੀ ਸੀ, ਅਸੀਂ ਚੋਵੇ ਲਿਆਂਦੀ, ਗਿਆਰਾਂ ਕਿਲੋ ਦੁੱਧ ਸੀ ਆਰਾਮ ਨਾਲ।
ਨੌ ਕਿਲੋ।
ਥੋੜ੍ਹਾ ਠੰਡ ਕਰਕੇ ਇੱਕ ਤਾਂ ਇਹਨੇ ਪੱਠੇ ਨਹੀਂ ਖਾਧੇ ਜੀ, ਤੇ ਇੱਕ ਠੰਡ ਕਰਕੇ ਥੋੜ੍ਹਾ ਘਟੀ ਹੈ ਦੁੱਧ।
ਠੀਕ ਹੈ ਜੀ। ਠੀਕ ਹੈ ਜੀ।
ਨੌ ਕਿਲੋ ਹੁਣ ਵੀ ਤਿਆਰ ਹੈਗਾ ਦੁੱਧ, ਗਿਆਰਾਂ ਕਿਲੋ ਸੀ ਜਿੱਦਣ ਅਸੀਂ ਲਿਆਂਦੀ ਸੀ, ਥੋੜ੍ਹਾ ਜਿਹਾ ਘੱਟ ਗਈ ਦੁੱਧ, ਨੌ ਕਿਲੋ
ਠੀਕ ਹੈ। ਠੀਕ ਆ। ਸੋ ਦੋਸਤੋ, ਜਿਹੜਾ ਦੁੱਧ ਏ ਇਹ ਗਿਆਰਾਂ ਲੀਟਰ ਬਾਈ ਹੋਰਾਂ ਦੱਸਿਆ ਵੀ ਗਿਆਰਾਂ ਲੀਟਰ ਤਿਆਰ ਸੀਗਾ, ਕੁਝ ਠੰਡ ਦੇ ਕਾਰਨ ਘਟਣ ਕਾਰਨ ਹੁਣ ਜਿਹੜਾ ਦੁੱਧ ਏ ਨੌ ਲੀਟਰ ਤੁਹਾਨੂੰ ਰੈਡੀ ਮਿਲ ਜੇਗਾ। ਸੋ ਜਿਹੜਾ ਮੇਰਾ ਵੀਰ ਕੋਈ ਇੱਥੇ ਚਾਹਵਾਨ ਖਰੀਦਣ ਆਵੇ ਮੱਝ, ਉਹ ਆਪਦੀ ਦੋ ਟਾਈਮ ਟਾਈਮ ਦੀ ਜਿਹੜੀ ਚੁਆਈ ਜ਼ਰੂਰ ਕਰਕੇ ਵੇਖ ਸਕਦਾ ਤੇ ਬਾਕੀ ਜਿਹੜਾ ਦੁੱਧ ਏ ਨੌ ਲੀਟਰ ਇਸ ਟਾਈਮ ਇਸ ਥੱਲੇ ਬਿਲਕੁਲ ਰੈਡੀ ਮਿਲੇਗਾ ਜੀ ਤੁਹਾਨੂੰ। ਸੋ ਆਪਾਂ ਖੋਲ ਕੇ ਵੀਰ ਜੀ ਇੱਕ ਵਾਰੀ ਦਿਖਾ ਦਈਏ ਜੀ। ਘੁਮਾ ਲਈਏ ਜੀ, ਘੁਮਾ ਲਓ ਥੋੜ੍ਹਾ ਜਿਹਾ, ਤੋਰ ਲਈਏ ਅੱਗੇ ਮਾੜਾ ਜਿਹਾ, ਰੋਕ ਲਓ ਦੋ ਮਿੰਟ ਜੀ। ਚਲ ਸੋ ਵੀਰ ਜੀ, ਜਿਹੜਾ ਮੁੱਲ ਹੈ, ਮੁੱਲ ਵੀ ਦੱਸ ਦਿਓ ਆਪਣੇ ਕਿਸਾਨ ਵੀਰਾਂ ਨੂੰ ਵੀ ਮੁੱਲ ਇਸ ਦਾ ਕੀ ਕਰਦੇ ਆਪਾਂ।
ਮੁੱਲ ਇਹਦਾ ਪਚਵੰਜਾ ਹਜ਼ਾਰ ਕਰਦੇ ਆ ਜੀ ਆਪਾਂ।
ਪਚਵੰਜਾ ਹਜ਼ਾਰ ਨੈਟ ਆ ਜਾਂ ਵੀਰ ਜੀ ਇਹਦੇ ਵਿੱਚ ਕੁਛ?
ਨਹੀਂ, ਕਰ ਲਾਂਗੇ ਕੋਈ ਮੌਕੇ ਤੇ ਮਾਨਤਾਨ ਜੋ ਵੀ ਆਏਗਾ ਵੀਰ।
ਠੀਕ ਆ ਜੀ, ਠੀਕ ਆ।
ਹਾਂਜੀ।
ਸੋ ਦੋਸਤੋ, ਤੁਸੀਂ ਵੇਖ ਹੀ ਲਿਆ, ਬਾਕੀ ਜਿਹੜੀ ਮੱਝ ਦੀ ਬਣਤਰ ਹੈ ਤੁਸੀਂ ਵੇਖ ਹੀ ਲਈ ਹੈ ਵੀਡੀਓ ਦੇ ਵਿੱਚ, ਕਾਫੀ ਪਿੱਠ ਪੂੜਾ ਤੁਸੀਂ ਆਪ ਹੀ ਵੇਖ ਲਿਆ ਜੇ। ਥੋੜ੍ਹੀ ਜਿਹੀ ਕਹਿ ਸਕਦੇ ਵੀ ਸੇਵਾ ਦੀ ਘਾਟ ਕਰ ਰਹੀ ਆ। ਬਾਕੀ ਤੁਸੀਂ ਵੇਖ ਸਕਦੇ ਹੋ ਉਚਾਈ ਲੰਬਾਈ ਜਿਹੜੀ ਮੱਝ ਦੀ ਕਾਫੀ ਜ਼ਿਆਦਾ ਸੋਹਣੀ ਹੈਗੀ, ਕਾਬਲੇ ਤਾਰੀਫ ਆ। ਬੱਗੀ ਨਾਸ ਹੈਗੀ ਆ ਦੋਸਤੋ, ਆ ਖੁੱਕ ਬਿਲਕੁਲ ਵਾਈਟ ਹੈਗੀ ਆ, ਬਿੱਲੀ ਅੱਖ ਹੈਗੀ ਆ Niliravi ਦੇ ਵਿੱਚ। ਸੋ ਅਗਲੀ ਆਪਾਂ ਜੇ ਮੱਝ ਦੀ ਵੀਰ ਜੀ ਗੱਲ ਕਰੀਏ ਤੇ ਇਸ ਬਾਰੇ ਵੀ ਚਾਨਣਾ ਪਾ ਦਿਓ ਵੀ ਇਹ ਕਿੰਨਵਾਂ ਸੂਆ ਸੂਈ ਹੈਗੀ ਹੈ ਤੇ ਕੀ ਡਿਟੇਲ ਹੈਗੀ ਇਸ ਦੀ।
ਚੌਥਾ ਸੂਆ ਹੀ ਇਹ ਵੀਰ ਜੀ।
ਠੀਕ ਆ ਜੀ,
ਹਾਂਜੀ, ਅੱਜ ਅੱਠ ਦਸ ਦਿਨ ਸੂਈ ਨੂੰ ਹੋ ਗਏ ਆ ਜੀ।
ਠੀਕ ਹੈ ਜੀ। ਸੋ ਦੋਸਤੋ, ਚੌਥਾ ਸੂਆ ਜਿਹੜੀ ਅਗਲੀ ਮੱਝ ਹੈਗੀ ਹੈ, ਚੌਥਾ ਸੂਆ ਸੂਈ ਆ। ਤੇ ਇਸ ਦਾ ਦੁੱਧ ਦੱਸ ਦਿਓ ਜੀ, ਇਸ ਦਾ ਦੁੱਧ ਵੀ ਕਿੰਨਾ ਹੈ?
ਇਹ ਜੀ ਅਗਲੇ ਥਣੋਂ ਤਿੱਲੜ ਆ ਜੀ ਮੱਝ।
ਠੀਕ ਹੈ ਜੀ,
ਹਾਂਜੀ, ਤਿੰਨ ਥਣ ਚੱਲਦੇ ਆ, ਅਗਲੇ ਥਣੋਂ ਤਿੱਲੜ ਆ, ਦੇਖੋ ਜੀ।
ਠੀਕ ਹੈ ਜੀ। ਆ ਬਹਿਣੀ ਤੋਂ ਜਿਹੜਾ ਉਲਟਾ ਨਾ, ਹਾਂ, ਇੱਕ ਬਹਿਣੀ ਵਾਲਾ ਦੋਸਤੋ ਜਿਹੜਾ ਅਗਲਾ ਥਣ ਏ, ਇਹ ਇਹ ਮਤਲਬ ਕਿ ਤਿਲ ਹੈਗਾ।
ਹਾਂ, ਕਬਹਿਣੀ ਵਾਲਾ ਜਿਹੜਾ ਕਹਿ ਲਈਏ।
ਬਾਕੀ ਤਿੰਨੇ ਥਣ ਦੋਸਤੋ ਵਧੀਆ ਚੱਲਦੇ ਹਨ।
ਔਰਲੀ ਸਾਈਡ ਵਾਲਾ। ਹਾਂਜੀ,
ਜਿਹੜੇ ਮੇਰੇ ਵੀਰ ਆਉਣ ਉਹ ਆਪਣੀ ਤਸੱਲੀ ਵੀ ਜ਼ਰੂਰ ਕਰ ਲੈਣ ਮੌਕੇ 'ਤੇ ਪਹੁੰਚ ਕੇ ਇੱਥੇ।
ਹਾਂ, ਦੇਖ ਕੇ ਆਉਣ ਵੀ ਤਿੱਲੜ ਆ।
ਹਾਂਜੀ ਹਾਂਜੀ, ਬਾਕੀ ਨੋਟ ਜ਼ਰੂਰੀ ਕਰ ਲਿਓ ਜੀ, ਇੱਕ ਥਣੋਂ ਤਿਲ ਆ ਜੀ, ਤੁਸੀਂ ਵੇਖ ਸਕਦੇ ਹੋ ਤਿੱਲੜ ਮੈਂ ਆ।
ਹਾਂਜੀ।
ਤੇ ਬਾਕੀ ਵੀਰ ਜੀ, ਸੂਆ ਕਿੰਨਵਾਂ ਸੂਈ ਹੋਵੇਗੀ?
ਸੂਆ ਚੌਥਾ ਜੀ ਇਹ।
ਚੌਥਾ ਸੂਆ, ਮਗਰ ਇਸ ਦੇ ਕੱਟੀ ਆ ਜੀ।
ਹਾਂ, ਮਗਰ ਇਹਦੇ ਕੱਟੀ ਆ ਗਈ ਕਾਲੀ।
ਮਗਰ ਦੋਸਤੋ ਆਹ ਜਿਹੜੀ ਬਲੈਕ ਆ, ਇਹ ਮਗਰ ਇਸ ਦੇ ਕੱਟੀ ਆ। ਠੀਕ ਆ ਜੀ। ਦੁੱਧ ਇਸ ਟਾਈਮ ਕਿੰਨਾ ਇਸ ਤਰ੍ਹਾਂ ਦੱਸਿਆ ਜੀ ਰੈਡੀ?
ਦੁੱਧ ਇਸ ਟਾਈਮ ਅੱਠ ਲੀਟਰ ਗਰੰਟੀ ਵਾਲਾ ਹੋਊਗਾ ਜੀ ਰੈਡੀ, ਜਿਹੜਾ ਚੋ ਲੈਣਾ ਦੋ ਟਾਈਮ।
ਅੱਠ ਲੀਟਰ। ਠੀਕ ਹੈ ਜੀ।
ਹਾਂਜੀ, ਇਹਨੂੰ ਅੱਠ ਤੋਂ ਦਸ ਦਿਨ ਹੋ ਗਏ ਸੂਈ ਨੂੰ।
ਕਿੰਨੇ ਦਿਨ ਦੀ ਸੂਈ ਦੱਸਿਆ ਜੀ? ਅੱਠ ਤੋਂ ਦਸ ਦਿਨ ਹੋ ਗਏ ਆ। ਤੇ ਠੀਕ ਵੀਰ ਜੀ, ਇਸ ਦਾ ਮੁੱਲ ਕੀ ਆਪਾਂ ਲੈਣ ਦੇਣ ਵਾਲੀ ਗੱਲ ਆ ਜੀ?
ਮੁੱਲ ਇਸ ਦਾ ਪੰਤਾਲੀ ਹਜ਼ਾਰ ਕਰਦੇ ਹਾਂ ਜੀ।
ਪੰਤਾਲੀ ਹਜ਼ਾਰ ਰੁਪਈਆ ਜੀ। ਠੀਕ ਹੈ ਜੀ। ਸੋ ਇਸ ਵਿੱਚ ਵੀ ਮਾਨਤਾਨ ਹੋਵੇਗਾ ਜੀ।
ਹਾਂਜੀ, ਜ਼ਰੂਰ ਹੋਊ।
ਠੀਕ ਹੈ ਦੋਸਤੋ, ਇਸ ਦੇ ਵਿੱਚ ਵੀ ਮਾਨਤਾਨ ਵੀਰ ਹੋਣੀ ਕਰਨਗੇ। ਬਾਕੀ ਬਾਕੀ ਦੋਸਤੋ ਆਰਡਰ ਦੀ ਤੁਸੀਂ ਤੁਹਾਨੂੰ ਆਪਾਂ ਦੱਸ ਵੀ ਦਿੱਤੀ ਹੈ, ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਬਾਕੀ ਸਾਰੇ ਥਣ ਬਿਲਕੁਲ ਵਧੀਆ ਹੈਗੇ ਹਨ ਦੋਸਤੋ, ਐਨ ਓਕੇ ਆ। ਠੀਕ ਹੈ ਜੀ। ਸੋ ਵੀਰ ਜੀ, ਜੇ ਆਪਾਂ ਇਸ ਅਗਲੀ ਮੱਝ ਦੀ ਗੱਲ ਕਰੀਏ ਤੇ ਇਸ ਦੀ ਸਾਨੂੰ ਡਿਟੇਲ ਦੱਸ ਦਿਓ ਵੀ ਕਿੰਨਵਾਂ ਸੂਆ ਇਹ ਸੂਣ ਜਾ ਰਹੀ ਹੈ ਜੀ।
ਹਾਂਜੀ, ਇਹ ਪੰਜਵੇਂ ਸੂਏ ਸੂਣੀ ਹੈ ਜੀ। ਇਹ ਤਾਂ ਕੋਈ ਮੇਰਾ ਵੀਰ ਹਾਤੇ ਹੁੱਤੇ ਵਾਲਾ ਹੋਵੇ ਤੇ ਉਹਦੇ ਲਈ ਲਿਆਂਦੀ ਆਪਾਂ, ਕੋਈ ਹਾਤੇ 'ਚ ਲੈ ਜਾਂਦਾ ਨਾ ਜਿੱਦਾਂ ਸੂਆ ਚੋਂਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਤੇ ਇਹ ਗੱਭਣ ਹੈ ਜੀ ਇਸ ਟਾਈਮ, ਪੰਜ ਤੋਂ ਛੇ ਦਿਨ ਲੈ ਗਏ ਆ।
ਠੀਕ ਹੈ ਜੀ। ਹਜੇ ਛੇ ਦਿਨ ਲੈ ਜਾਣੇ, ਹਫਤਾ ਤਕਰੀਬਨ ਲੈ ਜਾਏਗੀ।
ਹਾਂਜੀ,
ਠੀਕ ਹੈ ਜੀ। ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਪੰਜਵਾਂ ਸੂਆ ਸੂਣਾ ਜੀ।
ਸੂਆ ਪੰਜਵਾਂ ਸੂਣ ਜਾ ਰਹੀ ਹੈ। ਠੀਕ ਹੈ ਜੀ। ਇਸ ਦਾ ਵੀਰ ਜੀ ਮੁੱਲ ਵੀ ਦੱਸ ਦਿਓ ਸਾਨੂੰ।
ਇਸ ਦਾ ਮੁੱਲ ਬਿਆਲੀ ਹਜ਼ਾਰ ਕਰਦੇ ਜੀ ਆਪਾਂ।
ਬਿਆਲੀ ਹਜ਼ਾਰ ਰੁਪਏ।
ਹਾਂ, ਥਣਾਂ ਦੀ ਬਿਲਕੁਲ ਪਾਸ ਆਪਣੀ ਗਰੰਟੀ ਆ।
ਠੀਕ ਹੈ, ਠੀਕ ਹੈ ਜੀ। ਇਹਨੂੰ ਆਪਾਂ ਨਾ ਥੋੜ੍ਹਾ ਤੋਰ ਦਈਏ ਜੀ ਖੋਲ ਕੇ, ਹੈ ਨਾ। ਹਾਂ, ਦੋਸਤੋ ਵੇਖ ਸਕਦੇ ਹੋ ਤੁਸੀਂ, ਪੰਜਵਾਂ ਸੂਆ ਵੀਰ ਜੀ ਸੂਣ ਜਾ ਰਹੀ ਨਾ?
ਹਾਂਜੀ, ਪੰਜਵਾਂ ਜੀ।
ਪੰਜਵਾਂ ਸੂਆ ਸੂਣ ਜਾ ਰਹੀ ਹੈ। ਸਿੰਗ ਖੁੱਲਾ ਦੋਸਤੋ ਤੁਹਾਨੂੰ ਮਿਲ ਜੇਗਾ ਇਸ ਦੇ ਵਿੱਚ। ਬਾਕੀ ਥੋੜੀ ਜਿਹੀ ਲਿੱਸੀ ਫਿੱਕੀ ਕਹਿ ਸਕਦੇ ਆ। ਬਾਕੀ ਚਾਹਵਾਨ ਵੀਰ ਜਿਹੜੇ ਖਰੀਦਣ ਦੇ, ਤੁਸੀਂ ਆਪ ਹੀ ਨੋਟ ਕਰ ਲਿਓ। ਮੱਝ ਵੈਸੇ ਹੈ ਵਧੀਆ, ਜਿਸ ਵੀਰ ਨੇ ਘਰੇ ਰੱਖਣੀ ਆ, ਵਾਜਬ ਰੇਟ ਨੇ, ਜੇ ਕਿਸੇ ਨੇ ਘਰੇ ਵੀ ਰੱਖਣੀ ਹੈ ਆਪਣਾ ਜ਼ਰੂਰ ਖਰੀਦ ਸਕਦੇ ਹੋ ਵੀਰੋ।
ਆ ਕਰਾ ਲਿਆ ਹੋਏ ਜੀ, ਪੰਜਾਂ ਛਿਆਂ ਦੀ ਹੋਈ। ਹੂੰ, ਜੋਈ ਤੇ ਨਹੀਂ ਨਿਕਲੀ। ਹੂੰ।
ਠੀਕ ਆ।
ਹਾਂਜੀ।
ਸੋ ਵੀਰ ਜੀ, ਬਾਕੀ ਜਿਹੜੇ ਆਪਣੇ ਮੋਬਾਈਲ ਨੰਬਰ ਨੇ ਸਾਨੂੰ ਜ਼ਰੂਰ ਆਪਣੇ ਬੋਲ ਕੇ ਦੱਸ ਦਿਓ ਜੀ।
ਹਾਂਜੀ, ਪਚਾਨਵੇਂ ਨੌ ਬਾਈ ਛਿਆਨਵੇਂ ਪੰਜ ਸੌ ਦੋ।
ਹਾਂਜੀ ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
ਹਾਂਜੀ, ਪਚਾਨਵੇਂ ਨੌ ਬਾਈ ਛਿਆਨਵੇਂ ਪੰਜ ਸੌ ਦੋ।
ਠੀਕ ਹੈ ਜੀ।
ਹਾਂਜੀ।